ਲੋਕ ਸਭਾ ਹਲਕਾ ਬਠਿੰਡੇ ਤੋਂ ਜੋ ਉਮੀਦਵਾਰ ਖੜੇ ਹੋਏ ਹਨ, ਉਹਨਾਂ ਦੇ ਬਾਰੇ ਅਸੀਂ ਅੱਜ ਵਿਧਾਨ ਸਭਾ ਹਲਕਾ ਸਰਦੂਲਗੜ੍ਹ ਮਾਨਸਾ ਦੇ ਵਿੱਚ ਆਏ ਹੋਏ ਹਾਂ। ਇੱਥੇ ਪਿੰਡ ਦੇ ਜਵਾਹਰਕੇ ਦੇ ਵਿੱਚ ਬਜ਼ੁਰਗ ਬੈਠੇ ਨੇ ਜਿਨ੍ਹਾਂ ਨੇ ਕਾਫੀ ਲੰਮੇ ਸਮੇਂ ਤੋਂ ਵੋਟਾਂ ਵੀ ਪਾਈਆਂ ਨੇ, ਇਹਨਾਂ ਦੇ ਤਜਰਬੇ ਵੀ ਨੇ। ਅੱਜ ਆਪਾਂ ਇਹਨਾਂ ਨੂੰ ਪੁੱਛਦੇ ਵੀ ਕਿਹੜੀ ਪਾਰਟੀ ਦੇ ਕਿਹੜਾ ਬੰਦਾ ਤੁਹਾਨੂੰ ਲੱਗਦਾ ਕੇਂਦਰ ਸਰਕਾਰ ਦੇ ਵਿੱਚੋਂ ਆਪਣੇ ਪੰਜਾਬ ਦੇ ਲਈ ਜਾਂ ਮਾਨਸਾ ਜ਼ਿਲ੍ਹਾ ਜਾਂ ਬਠਿੰਡਾ ਜ਼ਿਲ੍ਹਾ ਲੋਕ ਸਭਾ ਹਲਕਾ ਜਿਹੜਾ ਹੈ, ਜਿੱਥੇ ਵੀ ਜਿਹੜੇ ਜਿੰਨੇ ਜ਼ਿਲ੍ਹੇ ਪੈਂਦੇ ਹਨ, ਉਹਨਾਂ ਵਾਸਤੇ ਕੀ ਕੀ ਕਰ ਸਕਦੇ ਹਨ। ਬਾਪੂ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਅੱਛਾ ਬਾਪੂ ਜੀ, ਅੱਜ ਅਸੀਂ ਆਏ ਹਾਂ ਲੋਕ ਸਭਾ ਹਲਕਾ ਜਿਹੜਾ ਆਪਣਾ ਮਾਨਸਾ ਵਿੱਚ ਪੈਂਦਾ ਹੈ, ਵਿਧਾਨ ਸਭਾ ਹਲਕਾ ਸਰਦੂਲਗੜ੍ਹ ਤੁਹਾਡੇ ਵਿੱਚ ਪੈਂਦਾ ਹੈ। ਇੱਥੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ, ਸ਼੍ਰੋਮਣੀ ਅਕਾਲੀ ਦਲ ਬਾਦਲ, ਭਾਰਤੀ ਜਨਤਾ ਪਾਰਟੀ, ਆਮ ਆਦਮੀ ਪਾਰਟੀ ਤੇ ਕਾਂਗਰਸ ਵੱਲੋਂ ਉਮੀਦਵਾਰ ਖੜੇ ਕੀਤੇ ਗਏ ਨੇ ਔਰ ਇਹ ਸੀਟ ਹੋਟ ਸੀਟ ਹੈ। ਇਹ ਤੁਹਾਨੂੰ ਕੀ ਲੱਗਦਾ ਹੈ ਵੀ ਕਿਹੜੀ ਪਾਰਟੀ ਪੰਜਾਬ ਦੇ ਹਿੱਤ ਤੇ ਪੰਜਾਬ ਦੇ ਹਿੱਤ ਦੇ ਨਾਲ ਨਾਲ ਮਾਨਸਾ ਤੇ ਬਠਿੰਡੇ ਜ਼ਿਲ੍ਹੇ ਦੇ ਹਿੱਤ ਦੀ ਗੱਲ ਕਰੂਗੀ?
ਸਾਨੂੰ ਜੀ ਕੋਈ ਪਤਾ ਨਹੀਂ ਹੈ ਜੀ, ਵੋਟਾਂ ਪੈਣਗੀਆਂ ਸਾਰੇ ਪਿੰਡ ਦੀਆਂ, ਚਾਰੇ ਸਾਰੇ ਪਾਸੇ। ਕੋਈ ਐ ਕਹਿ ਦਈਏ ਵੀ ਉਸ ਪਾਸੇ ਪਊ, ਉਸ ਪਾਸੇ, ਕਿਸੇ ਸਾਰੇ ਪਾਸੇ ਪੈਣਗੀਆਂ।
ਉੱਥੇ ਜੀ ਮੌਕੇ ਦਾ ਕਿਹੜੇ ਪਾਸੇ ਉਲਟ ਜਾਣਾ,
ਹਾਂ,
ਅੱਜ ਤੁਸੀਂ ਬੈਠੇ ਹੋ, ਤੁਹਾਡੇ ਤਜਰਬੇ ਨੇ, ਤੁਸੀਂ ਇੰਨਾ
ਉਹ ਤਜਰਬੇ ਆਹੀ ਨੇ ਬਸ ਵੀ ਸਾਰਿਆਂ ਨੂੰ ਵੋਟਾਂ ਪੈਣਗੀਆਂ, ਇੱਕ ਧੜੇ ਨੂੰ ਪੈਂਦੀਆਂ ਨੇ।
ਤੁਸੀਂ ਇਹ ਨਹੀਂ ਦੇਖਿਆ ਵੀ ਕਿਹੜਾ ਉਮੀਦਵਾਰ ਸਾਡੇ ਜ਼ਿਲ੍ਹੇ ਲਈ, ਜਿਵੇਂ ਆਪਣੇ ਕੈਂਸਰ ਹੈ, ਕੋਈ ਇੰਡਸਟਰੀ ਨਹੀਂ ਹੈਗੀ ਜਾਂ ਕਿਸਾਨਾਂ ਨੂੰ ਕਿਸਾਨ ਮਾਰ ਪੈ ਰਹੀ ਹੈ, ਵੀ ਉਹ ਹਿੱਤ ਵਿੱਚ ਬੋਲ ਸਕਦਾ ਹੈ?
ਨਾ ਜੀ, ਕੋਈ ਪਤਾ ਨਹੀਂ ਲੱਗਦਾ
ਕਿਹੜਾ ਬੋਲਦਾ ਹੈ?
ਇਹਨਾਂ ਨੂੰ, ਕੋਈ ਇੱਥੇ ਹਿਸਾਬ ਨਹੀਂ ਕੋਈ। ਹੁਣ ਇਹ ਆਪਣੇ ਆਮ ਪਾਰਟੀ ਨੇ ਪੈਸਾ ਵੀ ਨਹੀਂ ਲਾਇਆ ਸੀ, ਸਾਰੇ ਜਿੱਤ ਗਏ ਸੀ। ਇਹਦਾ ਕੋਈ ਪਤਾ ਨਹੀਂ ਕਿੱਧਰ ਜੋ ਜਿੱਧਰ ਦੁਨੀਆ ਹੋ ਜਾਂਦੀ ਹੈ, ਬਸ ਉਧਰ ਹੀ ਹੋ ਜਾਂਦੀ ਹੈ।
ਪਾਸਾ ਪਲਟ ਜਾਂਦਾ।
ਹਾਂ।
ਅੱਛਾ ਤੁਸੀਂ ਬਾਈ ਜੀ, ਤੁਸੀਂ ਦੱਸੋ ਵੀ ਚਾਰੇ ਪੰਜੇ ਜਿਹੜੇ ਪਾਰਟੀ ਦੇ ਬੰਦੇ ਖੜੇ ਹੋਏ ਨੇ, ਤੁਹਾਨੂੰ ਕੀ ਲੱਗਦਾ ਵੀ ਕਿਹੜਾ ਬੰਦਾ ਕਿਵੇਂ ਹੈ, ਕੀ ਲੱਗਦਾ ਤੁਹਾਨੂੰ ਵੀ ਪੰਜਾਬ ਦੇ ਬਠਿੰਡੇ ਜ਼ਿਲ੍ਹੇ ਦੇ, ਮਾਨਸਾ ਜ਼ਿਲ੍ਹੇ ਦੇ ਹਿੱਤ ਵਿੱਚ ਬੋਲ ਸਕਦਾ ਹੈ?
ਪਿੱਛੇ ਤਾਂ ਜੀ ਹੁਣ ਕਹਿੰਦੇ ਆ ਕਾਂਗਰਸ ਆਊਗੀ, ਪਿੱਛੇ ਕਹਿੰਦੇ ਨੇ ਕਿ ਆਮ ਆਦਮੀ ਵਾਲੇ ਆਉਣਗੇ। ਹੁਣ ਕੀ ਕਹਿ ਸਕਦੇ ਆ?
ਤੁਹਾਡਾ ਮਨ ਤੇ ਤੁਹਾਨੂੰ ਕਿਹੜਾ ਉਮੀਦਵਾਰ ਐ ਲੱਗਦਾ ਵੀ ਆਹ ਉਮੀਦਵਾਰ ਸਾਡੀ ਗੱਲ ਕਰ ਸਕਦਾ ਹੈ?
ਇਹਨੂੰ ਜੀ ਦੇਖੋ ਹੁਣ ਕੀ ਕਹਿ ਸਕਦੇ ਹਾਂ। ਮੇਰਾ ਖਿਆਲ ਹੈ ਵੀ ਭਾਈ ਸਾਨੂੰ ਤਾਂ ਕਾਂਗਰਸ ਠੀਕ ਲੱਗਦੀ ਹੈ।
ਤੁਸੀਂ
ਇੱਧਰ ਦੁਨੀਆ ਪਾਉਂਦੇ ਹੈਗੇ ਕਾਂਗਰਸ ਦੇ, ਲੱਗਦੇ ਵੀ ਕਾਂਗਰਸ ਆ ਸਕਦੀ ਭਈ, ਫਿਰ ਰੱਬ ਨੂੰ ਪਤਾ ਦੁਨੀਆ ਕਿੱਧਰ ਹੋ ਜੇ ਕਿੱਧਰ ਪਲਟ ਜੇ, ਕੀ ਕਹਿ ਸਕਦੇ ਆ ਫਿਰ ਭਾਈ।
ਠੀਕ ਹੈ ਬਾਈ, ਸਤਿ ਸ਼੍ਰੀ ਅਕਾਲ। ਕੀ ਨਾਮ ਹੈ ਜੀ ਤੁਹਾਡਾ?
ਹਰਚਰਨਾ।
ਚੰਨਾ ਜੀ, ਤੁਸੀਂ ਐਂ ਦੱਸੋ ਵੀ ਚਾਰੇ ਪੰਜੇ ਪਾਰਟੀਆਂ ਨੇ ਜਿਹੜੀਆਂ ਖੜੀਆਂ ਹੋਈਆਂ ਨੇ, ਜਿਨ੍ਹਾਂ ਵਿੱਚ ਹਰ ਇੱਕ ਉਮੀਦਵਾਰ ਆਪਣੀ ਆਪਣੀ ਗੱਲ ਕਰ ਰਿਹਾ ਹੈ, ਤੁਹਾਨੂੰ ਤਜਰਬੇ ਨੇ ਤੁਹਾਨੂੰ ਕਿਵੇਂ ਲੱਗਦਾ ਵੀ ਕਿਹੜੀ ਪਾਰਟੀ ਇਸ ਵਕਤ ਅਪ ਹੋਊਗੀ?
ਅਸੀਂ ਤਾਂ ਜੀ ਆਮ ਪਾਰਟੀ ਨੂੰ ਹੀ ਪਾਵਾਂਗੇ ਵੋਟ। ਊਂ ਜਥੇਬੰਦੀ 'ਚ ਕੰਮ ਕਰਦੇ ਆਂ। ਇਹਨਾਂ ਨੇ ਜਿੰਨਾ ਫਾਇਦਾ ਕਰਿਆ ਕਿਸੇ ਸਰਕਾਰ ਨੇ ਨਹੀਂ ਕਰਿਆ, ਆਮ ਵਾਲਿਆਂ ਨੇ।
ਅੱਛਾ, ਇੱਕ ਗੱਲ,
ਇਹਨਾਂ ਨੇ ਹੁਣ ਕਹਿੰਦੇ ਨੇ 1000 ਰੁਪਈਆ ਬਿੱਲ, 1000 ਮੇਰੇ ਮਗਰ ਲੱਗੇ ਪਏ ਨਾ। ਇਹ ਮਹੀਨੇ ਦਾ ਬਿੱਲ ਦੇਖਣ ਵੀ ਕਿੱਥੇ ਹੈ। ਬਿਜਲੀ ਬੰਨੀ ਐਸ਼ ਮਾਰਦੇ ਨੇ ਨਾ। ਜਿਹੜੇ ਅਸੀਂ ਆ ਕਿਸਾਨ, ਖੇਤ ਦੇ ਵਿੱਚ ਮੋਟਰਾਂ ਲੱਗੀਆਂ, ਠੀਕ ਹੈ, ਉੱਥੇ 10 ਕਿੱਲਿਆਂ ਮਗਰ ਦੋ ਢੋਲ ਜੇ ਲਾਈਟ ਨਾ ਆਉਂਦੀ। ਲਾਈਟ ਪਿਛਲੇ ਸਾਨੂੰ ਕਹਿੰਦੇ ਰਹੇ ਨਾ ਕਿ ਵੀ 8 ਘੰਟੇ ਆਊਗੀ, ਸਾਨੂੰ 6.5 ਘੰਟੇ ਲਾਈਟ ਆਉਂਦੀ ਰਹੀ ਹੈ। ਇਹਨਾਂ ਨੇ ਫੁੱਲ ਲਾਈਟ ਰੱਖੀ ਹੈ। ਹੋਰ ਸਾਨੂੰ ਫਾਇਦਾ ਕੀ ਹੋ ਜਾਊਗਾ?
ਅੱਛਾ, ਇੱਕ ਐਂ ਦੱਸਿਓ ਤੁਸੀਂ ਸਾਨੂੰ ਵੀ ਜਿਹੜਾ BBMC ਹੈ, ਭਾਖੜਾ ਬਿਆਸ ਮੈਨੇਜਮੈਂਟ ਕਮੇਟੀ ਹੈ, ਉਹਦੇ ਵਿੱਚ ਪੰਜਾਬ ਦਾ ਜਿਹੜੀ ਨੁਮਾਇੰਦਗੀ ਉਹ ਖਤਮ ਕਰਤੀ, ਉੱਥੇ ਆਮ ਆਦਮੀ ਪਾਰਟੀ ਨੇ ਕੋਈ ਵੀ ਸਵਾਲ ਨਹੀਂ ਕੀਤਾ, ਤੁਹਾਨੂੰ ਕਿਸ ਤਰ੍ਹਾਂ ਲੱਗ ਰਿਹਾ?
ਐਂ ਤਾਂ ਜੀ ਫਿਰ ਇਹ ਤਾਂ ਤੋਂ ਵੀ ਦੇਖਦੇ ਨਾ ਵੀ ਆਪਾਂ ਕਿਹੜੇ ਹਿਸਾਬ ਨਾਲ ਚੱਲੀਏ। ਇਹ ਤਾਂ ਨਿੰਦਣ ਤੇ ਲੱਗੇ ਹੋਏ ਨੇ ਇਹਨੂੰ, ਇਹ ਪਾਰਟੀ ਨੂੰ। ਜਿੰਨਾ ਇਹਨੇ ਫਾਇਦਾ ਕਰਿਆ ਵੀ ਕਿਸੇ ਨੇ ਵੀ ਨਹੀਂ ਕਰਿਆ।
ਬਾਪੂ ਜੀ, ਸਤਿ ਸ੍ਰੀ ਅਕਾਲ।
ਹਾਂਜੀ।
ਤੁਸੀਂ ਕੀ ਚਾਹੁੰਦੇ ਹੋ ਵੀ ਕਿਹੜਾ ਪਾਰਟੀ ਹੈ ਜਿਹੜੀ ਆਪਣੇ ਪੰਜਾਬ ਦੇ ਤੇ ਬਠਿੰਡੇ ਤੇ ਮਾਨਸਾ ਜ਼ਿਲ੍ਹੇ ਦੇ ਹਿੱਤ ਵਿੱਚ ਗੱਲ ਕਰੂਗੀ?
ਇਹਦਾ ਜੀ ਬਾਤ ਸਾਡੇ ਤਾਂ ਮੇਰੇ ਤਾਂ ਬਣੀ ਨਾ ਘਰ ਬਾਤ ਦੀ ਨੂੰ ਕਹਿੰਦੇ ਵੀ ਜਿੱਤੂ ਬਾਈ ਭਕਾਈ 'ਚ ਫਾਇਦਾ ਨਹੀਂ।
ਹਾਂਜੀ,
ਤੇ ਬਾਲ ਕੇ ਜਿੱਤਣਗੇ ਬਾਲ ਦੀ ਨੂੰ।
ਅੱਛਾ ਅੱਛਾ ਅੱਛਾ, ਬਾਦਲ ਕਿਆਂ ਦੀ ਗੱਲ ਕਰਦੇ ਹੋ।
ਹਾਂ
ਤੁਹਾਨੂੰ ਬਾਦਲ ਕਿਆਂ ਦਾ ਕਿਵੇਂ ਲੱਗਿਆ ਵੀ ਕੀ ਗੱਲ?
ਹਾਂ, ਆਹ ਲੋਕ ਗੱਲਾਂ ਕਰਦੇ, ਆਪਾਂ ਨੂੰ ਕੀ ਪਤਾ, ਗੱਲਾਂ ਕਰਦੇ ਨਾ ਆਵਾਜ਼ਾਰ ਬਸ। ਹਾਂ, ਮੈਂ ਤੁਹਾਨੂੰ ਦੱਸਤੀ ਗੱਲ, ਮੈਂ ਤਾਂ ਦਵਾਈ ਲੈਣ ਆਇਆ ਸੀ ਵਰਿਆਂ ਤੋਂ ਤੇ ਬਾਅਦ ਅੱਗੇ ਮੋਟਰ ਇੱਕ ਘਰ ਚਾਰ ਚਾਰ ਨਾਲ 10 ਲੱਖ 'ਚ ਇੱਕ ਮੋਟਰ ਲੱਗਦੀ ਆ।
ਅੱਛਾ ਅੱਛਾ,
ਇਹਦਾ 1.5 ਘੰਟਾ ਹੀ ਆ, 10 ਲੱਖ 'ਚ ਲੱਗਦੀ ਆ ਇੱਕ ਮੋਟਰ। ਵੀ ਆਮ ਗੱਲਾਂ ਕਰਦੇ ਆ ਵੀ ਵੋਟਾਂ ਪਾਉਣ ਦੇ ਉਹਨੂੰ ਵੋਟ ਜਿੱਤੂ ਹੀ ਉਹ।
ਜਿੱਤੂਗੀ। ਬਾਈ ਜੀ, ਸਤਿ ਸ੍ਰੀ ਅਕਾਲ।
ਸ੍ਰੀ ਅਕਾਲ।
ਬਾਈ ਜੀ, ਮਾੜੇ ਜਿਹਾ ਹੋ ਜਾਓ, ਮਾੜੇ ਜਿਹਾ ਵੀ।
ਹਾਂਜੀ, ਕਾਲਾ ਸਿੰਘ ਆ ਜੀ।
ਬਾਈ ਜੀ, ਕੀ ਨਾਮ ਹੈ? ਕਾਲਾ ਸਿੰਘ ਜੀ, ਤੁਸੀਂ ਵੀ ਕਾਫੀ ਵੋਟਾਂ ਦੇਖੀਆਂ, ਉਹ ਦੇਖਿਆ, ਤੁਹਾਨੂੰ ਕੀ ਲੱਗਦਾ ਹੈ ਵੀ ਆਮ ਆਦਮੀ ਪਾਰਟੀ, ਕਾਂਗਰਸ ਜਾਂ ਅਕਾਲੀ ਦਲ ਜਾਂ ਅਕਾਲੀ ਦਲ ਅੰਮ੍ਰਿਤਸਰ ਜਾਂ ਆਜ਼ਾਦ ਉਮੀਦਵਾਰ, ਕਿਹੜਾ ਚੰਗਾ ਲੱਗਦਾ ਵੀ ਜਿਹੜਾ ਤੁਹਾਨੂੰ?
ਦੇਖੋ ਜੀ, ਅਸੀਂ ਤਾਂ ਕਿਸੇ ਨੂੰ ਮਾੜਾ ਨਹੀਂ ਕਹਿੰਦੇ, ਅਸੀਂ ਤਾਂ ਅਕਾਲੀ ਦਲ ਨਾਲ ਜੁੜੇ ਹੋਏ ਪਹਿਲੇ ਦਿਨੋਂ। ਅਕਾਲੀ ਦਲ ਨੂੰ ਹੀ ਵੋਟ ਪਾਵਾਂਗੇ, ਸਾਡੇ ਵਾਸਤੇ ਤਾਂ ਅਕਾਲੀ ਦਲ ਹੀ ਚੰਗਾ। ਆਪਾਂ ਕੋਈ ਹੋਰ ਕਿਸੇ ਪਾਰਟੀ ਨੂੰ ਮਾੜਾ ਨਹੀਂ ਕਹਿਣਾ ਆਪਾਂ। ਹਾਂ, ਸਾਡੇ ਤਾਂ ਬੀਬਾ ਆਉਂਦੀ ਆ ਇਹ ਸਾਲ, ਇਹ ਸਾਡੇ ਵਾਸਤੇ ਬਹੁਤ ਵਧੀਆ ਹੈ।
ਅੱਛਾ, ਇੱਕ ਤਾਂ ਹੋਊਗਾ ਵੀ ਬੀਬਾ ਜੀ ਨੇ ਤੁਹਾਡੇ ਲਈ ਕਿ ਕੋਈ ਗ੍ਰਾਂਟਾਂ ਦਿੱਤੀਆਂ ਜਾਂ ਕਿ ਕੋਈ ਚੰਗਾ ਕੰਮ ਕੀਤਾ, ਉਹਦੇ ਦੱਸ ਸਕਦੇ ਹੋ ਥੋੜ੍ਹਾ ਜਿਹਾ?
ਤਾਂ ਚੰਗੇ ਜਿਹੜੇ ਇਹਨਾਂ ਨੇ ਕਰਿਆ ਪਹਿਲਾਂ ਬਹੁਤ ਕਰਤੇ, ਚਲ ਉਦੋਂ ਇਹਨਾਂ ਤੇ ਉਹ ਲੱਗ ਗਿਆ ਬੇਅਦਬੀ ਦਾ ਦੋਸ਼, ਉਦੋਂ ਕਰਕੇ ਇਹਨਾਂ ਨੂੰ ਪਿੱਛੇ ਹਟਣਾ ਪਿਆ। ਹੈਂ, ਕੰਮ ਤਾਂ ਜਿੰਨੇ ਬਾਦਲ ਨੇ ਕਰਿਆ ਉਹਨੇ ਕਿਸੇ ਕਰੇ ਹੀ ਨਹੀਂ ਕਿਸੇ ਪਾਰਟੀ ਨੇ। ਹੁਣ ਕੋਈ ਕੁਛ ਕਹੀ ਜਾਵੇ, ਆਪਾਂ ਤਾਂ ਤੁਹਾਨੂੰ ਇਹ ਸੱਚੀ ਗੱਲ ਦੱਸਾਂ ਵੀ ਉਧਰ ਹੀ ਜੁੜੇ ਆ, ਨਾ ਆਪਾਂ ਹੋਰ ਕਿਸੇ ਨੂੰ ਮਾੜਾ ਚੰਗਾ ਕਹੀਏ, ਅਸੀਂ ਤਾਂ ਆਪ ਤੁਹਾਨੂੰ ਆਪਦੀ ਦਿਲ ਦੀ ਕਹਾਣੀ ਦੱਸਤੀ।
ਠੀਕ ਹੈ, ਤਾਂ ਬਾਈ ਜੀ ਤੁਸੀਂ ਬੋਲੋਗੇ? ਅੱਛਾ,
ਬੋਲ ਪਾ ਬੋਲਣ ਨੂੰ ਕੀ ਤੈਨੂੰ।
ਬੋਲੋਗੇ ਜੀ? ਕਿ ਜਿਹੜੇ ਬੰਦੇ ਖੜੇ ਹੋਏ ਨੇ, ਆਮ ਆਦਮੀ ਪਾਰਟੀ ਦੇ ਵੀ ਖੜਾ ਹੋਇਆ, ਕਾਂਗਰਸ ਦਾ ਵੀ ਖੜਾ, ਅਕਾਲੀ ਦਲ ਦਾ ਵੀ ਖੜਾ ਹੋਇਆ, ਤੁਹਾਨੂੰ ਕਿਹੜਾ ਚੰਗਾ ਲੱਗਦਾ ਜਿਹੜਾ ਤੁਹਾਡੇ ਹਿੱਤਾਂ ਦੀ ਬੋਲੇ?
ਸਾਨੂੰ ਤਾਂ ਅਕਾਲੀ ਪਾਰਟੀ ਚੰਗੇ ਹੈ।
ਹਾਂਜੀ,
ਸਾਨੂੰ ਤਾਂ ਅਕਾਲੀ ਚੰਗੇ ਲੱਗਦੇ ਆ, ਅਕਾਲੀ ਪਾਰਟੀ।
ਅਕਾਲੀ ਦਲ ਨੂੰ ਉਹਨਾਂ ਦਾ ਕੋਈ ਤੁਹਾਨੂੰ ਫਾਇਦਾ ਕੀਤਾ ਹੋਊ?
ਹਾਂ, ਪੂਰਾ ਪੂਰਾ ਫਾਇਦਾ, ਮੋਟਰਾਂ ਮਾਟਰਾਂ ਦਿੱਤੀਆਂ ਆ, ਪਹਿਲਾਂ ਪੈਨਸ਼ਨਾਂ ਬਣਾਈਆਂ ਬੁੜੀਆਂ ਦੀਆਂ ਅਤੇ ਹੋਰ ਸਿਰਾ ਕੁੜੀਆਂ ਦੇ ਵਾਸਤੇ ਬਹੁਤ ਕੰਮ ਕਰਿਆ, ਮੋਟਰਾਂ ਲਵਾਤੀਆਂ। ਇਹੀ ਚੰਗਾ ਲੱਗਦਾ ਮੈਨੂੰ ਪਹਿਲੇ ਦਿਨ।
ਤਾਂ ਇਹ ਤੁਹਾਨੂੰ ਦਿਖਾ ਦਿੱਤਾ ਮੈਂ ਹਲਕਾ ਸਰਦੂਲਗੜ੍ਹ ਦੇ ਪਿੰਡ ਜਵਾਰਕਾਂ ਦੇ ਵਿੱਚ
ਅੱਜ ਅਸੀਂ ਵੋਟਾਂ ਪਾਈ ਜਾਂਦੇ ਆ।
ਲੋਕ ਸਭਾ ਹਲਕਾ ਬਠਿੰਡਾ ਦੇ ਉਮੀਦਵਾਰਾਂ ਦੇ ਬਾਰੇ ਗੱਲਬਾਤ ਕੀਤੀ ਆ। ਅੱਜ ਅਸੀਂ ਵਿਧਾਨ ਸਭਾ ਹਲਕਾ ਸਰਦੂਲਗੜ੍ਹ ਦੇ ਵਿੱਚ ਗੱਲਬਾਤ ਕੀਤੀ ਹੈ ਪਿੰਡ ਜਵਾਰਕੇ ਦੇ ਵਿੱਚ, ਜੋ ਇਹਨਾਂ ਦੇ ਆਪਣੇ ਆਪਣੇ ਪੱਖ ਨੇ, ਸਾਰਿਆਂ ਨੇ ਆਪਣੇ ਆਪਣੀਆਂ ਪਾਰਟੀਆਂ ਦੀ ਗੱਲ ਕੀਤੀ ਆ। ਇਹ ਤਾਂ ਹੁਣ ਆਉਣ ਵਾਲਾ ਸਮਾਂ ਹੀ ਦੱਸੂਗਾ ਕਿ ਕਿਹੜੀ ਪਾਰਟੀ ਕਿੰਨੀ ਬਹੁਮਤ ਨਾਲ ਜਿੱਤ ਕੇ ਲੋਕ ਸਭਾ ਹਲਕਾ ਦਿੱਲੀ ਦੇ ਵਿੱਚ ਜਾ ਕੇ ਬਠਿੰਡੇ ਦੀ ਗੱਲ ਕਰਦਾ। ਮਾਨਸਾ ਤੋਂ ਭੁਪਿੰਦਰ ਸਿੰਘ ਦੀ ਰਿਪੋਰਟ।